ਤੇ ਉਧਰ ਅੱਜ ਸ਼੍ਰੀ ਰਾਮ ਜਨਮ ਭੂਮੀ aayodhia ਤੋਂ ਪਵਿੱਤਰ ਅਤੇ ਪੂਜਨੀਕ ਅਕਸ਼ਿਤ ਯਾਨੀ aayodhia ਤੋਂ ਨਿਮੰਤਰਣ ਪੱਤਰ samana ਵਿਖੇ ਪਹੁੰਚਿਆ, ਜਿਸ ਦਾ ਸਮੂਹ ਸ਼ਹਿਰ ਨਿਵਾਸੀਆਂ ਵੱਲੋਂ ਭਰਵਾਂ ਸਵਾਗਤ ਕੀਤਾ ਗਿਆ। ਇਹ ਸ਼ੋਭਾ ਯਾਤਰਾ samana ਦੇ ਵੱਖ-ਵੱਖ ਬਾਜ਼ਾਰਾਂ ਤੋਂ ਹੁੰਦੀ ਹੋਈ ਕ੍ਰਿਸ਼ਨਾ ਬਸਤੀ ਸ਼ਿਵ ਮੰਦਿਰ ਸਥਾਪਿਤ ਹੋਈ ਹੈ। ਇਹ ਅਕਸ਼ਿਤ 1 ਜਨਵਰੀ ਤੋਂ 15 ਜਨਵਰੀ ਤੱਕ ਘਰ ਘਰ ਭੇਜੇ ਜਾਣਗੇ ਤਾਂ ਕਿ ਸ਼੍ਰੀ ਰਾਮ ਭਗਤ aayodhia ਜਾ ਕੇ ਸ਼੍ਰੀ ਰਾਮ ਜੀ ਦੇ ਦਰਸ਼ਨ ਕਰ ਸਕਣ ਅਤੇ ਪੁੰਨ ਦੇ ਭਾਗੀ ਬਣਨ। ਇਸ ਮੌਕੇ ਅਸ਼ਵਨੀ ਗੁਪਤਾ, ਇਸ ਸਮਾਗਮ ਵਿੱਚ samana ਨਗਰ ਕੌਂਸਲ ਦੇ ਪ੍ਰਧਾਨ ਅਸ਼ਵਨੀ ਗੁਪਤਾ, ਮੰਗਤ ਮਬੀ, ਕਪੂਰ ਚੰਦ ਬੰਸਲ, ਰਮੇਸ਼ ਗੋਇਲ ਡਕਾਲਾ, ਸੁਰਿੰਦਰ ਸਿੰਘ ਖੇੜਕੀ, ਜੀਵਨ ਗਰਗ, ਸੰਜੀਵ ਕੌਸ਼ਿਕ ਅਤੇ ਵੱਡੀ ਗਿਣਤੀ ਵਿੱਚ ਸਮਾਣੇ ਦੀਆਂ ਸੰਗਤਾਂ ਹਾਜ਼ਰ ਹੋਈਆਂ ਨੇ। samana ਤੋਂ NW news channel ਦੇ ਲਈ ਮਹੇਸ਼ ਸ਼ੇਰਾ, samana।
ਹਾਂਜੀ, ਜਿਸ ਤਰ੍ਹਾਂ ਕਿ rammandir ਬਣ ਚੁੱਕਿਆ ਹੈ ਬੜੇ ਲੰਬੇ ਸੰਘਰਸ਼ ਤੋਂ ਬਾਅਦ, ਤੁਸੀਂ ਉਹਦੇ ਉਪਲਕਸ਼ ਦੇ ਵਿੱਚ ਦੇਸ਼ ਵਾਸੀਆਂ ਨੂੰ ਕੀ ਕਹਿਣਾ ਚਾਹੋਗੇ ਜੀ?
ਸਭ ਤੋਂ ਪਹਿਲਾਂ ਤਾਂ ਸਾਰੇ ਦੇਸ਼ ਨਿਵਾਸੀਆਂ ਨੂੰ, ਸ਼ਹਿਰ ਨਿਵਾਸੀਆਂ ਨੂੰ ਜੈ ਸ਼੍ਰੀ ਰਾਮ। ਬੜਾ ਖੁਸ਼ੀ ਦਾ ਦਿਹਾੜਾ ਹੈ। 22 ਜਨਵਰੀ ਨੂੰ ਜਿਹੜਾ ਸ਼੍ਰੀ rammandir ਜੀ ਦਾ ਉਦਘਾਟਨ ਹੋਣ ਜਾ ਰਿਹਾ ਹੈ ਤੇ ਅੱਜ ਸਮਾਣੇ ਸਾਡੇ ਅਕਸ਼ਤ ਆ ਰਹੇ ਆ, ਜਿਹੜੇ ਚਾਵਲ ਹਲਦੀ ਨਾਲ ਰੰਗੇ ਹੋਏ ਨਿਮੰਤਰਣ ਪੱਤਰ ਆ ਰਹੇ ਆ। ਮੈਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਅਪੀਲ ਕਰਾਂਗਾ ਕਿ 22 ਜਨਵਰੀ ਨੂੰ ਸ਼੍ਰੀ aayodhia ਜੀ ਦੇ ਜਿਹੜਾ ਸ਼੍ਰੀ ਰਾਮ ਜੀ ਦਾ ਮੰਦਿਰ ਦਾ ਉਦਘਾਟਨ ਹੋ ਰਿਹਾ, ਉੱਥੇ ਵੱਧ ਚੜ੍ਹ ਕੇ ਉੱਥੇ ਪਹੁੰਚੋ। ਬਹੁਤ ਬਹੁਤ ਵਧਾਈਆਂ।
ਮਹਾਰਾਜ ਕੀ ਜੈ।
ਹਾਂਜੀ, ਜਿਸ ਤਰ੍ਹਾਂ ਕਿ ਅੱਜ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਜਿਸ ਤਰ੍ਹਾਂ ਕਿ ਅਕਸ਼ਿਤ ਆ ਰਹੇ ਸਮਾਣੇ ਵਿੱਚ, ਤੁਸੀਂ ਉਹਦੇ ਉਪਲਕਸ਼ ਵਿੱਚ ਕੀ ਕਹਿਣਾ ਚਾਹੋਗੇ ਜੀ?
ਸਾਰੀਆਂ ਭੈਣਾਂ ਨੂੰ ਵੱਧ ਚੜ੍ਹ ਕੇ ਹਿੱਸਾ ਲੈ ਰਹੀਆਂ ਨੇ ਜੀ। ਸਭ 'ਚ ਬਹੁਤ ਜ਼ਿਆਦਾ ਉਤਸ਼ਾਹ ਹੈ। ਮੇਰੇ ਬਾਲਾ ਜੀ ਦਾ, ਰਾਮ ਜੀ ਦਾ ਮੰਦਿਰ ਬਣ ਕੇ ਤਿਆਰ ਹੋ ਰਿਹਾ ਹੈ aayodhia ਜੀ 'ਚ, ਉੱਥੇ ਵੀ ਜਾਵਾਂਗੇ ਸਾਰੇ।
ਬਸ।
ਜਿਸ ਤਰ੍ਹਾਂ ਕਿ ਜਿਹੜਾ rammandir ਹੈ, ਜਿਹੜਾ ਬਹੁਤ ਲੰਬੇ ਸੰਘਰਸ਼ ਤੋਂ ਬਾਅਦ ਬਣ ਜਾ ਰਿਹਾ, ਤੁਸੀਂ ਉਹਦੇ ਉਪਲਬਧ 'ਚ ਕੀ ਕਹਿਣਾ ਚਾਹੋਗੇ ਜੀ?
ਤੁਸੀਂ ਕਹੋ ਜੀ।
ਰਾਮ ਜੀ ਪ੍ਰਗਟ ਹੋ ਰਹੇ ਨੇਗੇ, ਸਾਨੂੰ ਇਸ ਚੀਜ਼ ਦੀ ਬਹੁਤ ਬਹੁਤ ਖੁਸ਼ੀ ਹੋ ਰਹੀ ਹੈ ਵੀ ਸਾਡੇ aayodhia ਵਿੱਚ ਰਾਮ ਜੀ ਦੁਬਾਰਾ ਸਥਾਪਿਤ ਹੋ ਰਹੇ ਨੇਗੇ ਤੇ ਇਸ ਕਰਕੇ ਸਾਰੇ ਭਾਰਤ ਵਿੱਚ ਇਸ ਚੀਜ਼ ਦੀ ਬਹੁਤ ਖੁਸ਼ੀ ਮਨਾਈ ਜਾ ਰਹੀ ਹੈ ਕਿ ਰਾਮ ਜੀ ਦੁਬਾਰਾ ਆ ਰਹੇ ਹੈ। ਘਰ ਘਰ ਦੀਏ ਜਲਾਏ ਜਾਣਗੇ, ਦੀਵਾਲੀ ਫਿਰ ਦੁਬਾਰਾ ਮਨਾਵਾਂਗੇ ਅਸੀਂ 22 ਤਰੀਕ ਨੂੰ ਜੀ।
ਅੱਛਾ,
ਧੂਮ ਧਾਮ ਨਾਲ ਬਹੁਤ।
ਤੇ
ਦੀਆਂ ਤਿਆਰੀਆਂ, ਸੌ ਸੌ ਇੰਤਜ਼ਾਰੀਆਂ, ਖੱਟੇ ਮਿੱਠੇ ਬੇਰਾਂ ਦੀਆਂ ਭਰ ਲਓ ਪਟਾਰੀਆਂ। ਰਾਮ ਮਿਲਨ ਦੀਆਂ ਤਿਆਰੀਆਂ, ਸੌ ਸੌ ਇੰਤਜ਼ਾਰੀਆਂ, ਖੱਟੇ ਮਿੱਠੇ ਬੇਰਾਂ ਦੀਆਂ ਭਰ ਲਓ ਪਟਾਰੀਆਂ। ਰਾਮ ਮਿਲਨ ਦੀ ਖਾਤਰ ਪਿਲਨੀ ਸੌ ਸੌ ਯਤਨ ਬਣਾਉਂਦੀ ਐ, ਸੌ ਸੌ ਯਤਨ ਬਣਾਉਂਦੀ ਐ। ਰਾਮ ਮਿਲਨ ਦੀ ਖਾਤਰ ਪਿਲਨੀ ਸੌ ਸੌ ਯਤਨ ਬਣਾਉਂਦੀ ਐ, ਸੌ ਸੌ ਯਤਨ ਬਣਾਉਂਦੀ ਐ। ਉੱਠ ਸਵੇ।